ਇਹ ਪਿੰਡ ਜੌੜਾ ਖੇਤਰਾ ਜੋ ਕਿ ਜਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਬਣਦੇ ਨੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜਣਾ ਕਣਕ ਨਹੀਂ ਦਿੱਤੀ ਇਹਨੇ ਸ੍ਰਿੰਦਰ ਸਿੰਘ ਨੇ ਲੋਕਾਂ ਨੇ ਪਹਿਲੀ ਗਾ ਪਹਿਲੀ ਅਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿ ਫੜੀਆਂ ਨੇ ਬਿਆਨ ਦੇਣ ਦੇ ਨੇ ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਜਾਗਾਂ ਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡੀਏ ਜਾ ਕੇ ਵੇਚਦੀ ਕਣਕੇ ਸੌਣ ਦੇ ਜੋੜੇ ਉੱਤੇ ਲੱਗਣੀ ਵੰਡੀਆਂ ਤੇ ਪਰਚੀਆਂ ਕੱਟੀਆਂ ਗਈਆਂ ਉਹਨਾਂ ਨੂੰ ਕਣਕੋਨਾ ਦੀ ਮਿਲੇਗੀ ਜਾਂ ਕੀ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤਾਂ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਕਟਾ ਕੇ ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ ਇੱਥੇ ਇਰੀਏ ਤੀਪੂ ਰੋਲਟ ਦੇ ਨਾਲ ਕੋਈ ਟਾੜਾ ਵੀ ਆਪਣਾ ਕੋਈ ਮੋਟ ਵੜਾਇਆ ਹੀ ਬੰਨਣ ਦੇ ਆ ਤਾਂ ਕਿ ਜਾਂ ਸਾਡਾ ਮੋਟ ਦੇ ਨੇ ਉਹਨਾਂ ਸਵੇਰੇ ਮੈਨੂੰ ਫੋਨ ਕੀਤਾ ਜਾਂਦਾ ਕਿ ਕਾਕਾ ਚਾਚਾ ਕਣਕ ਵੰਡ ਰੀਆਂ ਮੈਂ ਆਖਿਆ ਵੰਡੋ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆਉਣਗੇ ਤੇ ਉਹਨਾਂ ਨਾਮਰਾ ਸੁਦੇਸ਼ ਕੁਮਾਰ ਜੀ ਤੇ ਡੀਪੂ ਮੇਰੇ ਕੋਲ ਜੋੜੇ ਦਾ ਜੇ 16 ਨੰਬਰ ਮੇਰੇ ਕੋਲ ਜਲਦੀ ਮਸ਼ੀਨ ਆ ਹਾਂਜੀ ਇਹ ਜਿਹੜੀ ਕਣਕ ਵੰਡੀ ਜਾ ਰਹੀ ਆ ਇਹ ਫੜ ਕੇ ਦੇਈਏ ਇਹ ਸੱਤ ਨੰਬਰ ਦੀ ਕਮੇਟੀ ਬਣੀ ਆ ਮਹਿਤਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਇਹ ਸਾਨੂੰ ਪਿਛਲੀ ਕਣਕ ਦੀਆਂ ਪੱਟੀਆਂ ਵੀ ਸਾਡੇ ਕੋਲ ਪਈਆਂ ਵੀ ਨਹੀਂ ਅਜੇ ਮਿਲੀਆਂ ਓ ਪਾਜੀ ਕਣਕ ਘਟੋ ਘਟੋ 20 25 ਕੁਇੰਟਲ ਕਣਕਵਾ ਉਹ ਕਿ ਇਹ ਬੰਦੋਨਾਂ ਨੂੰ ਮਿਲੀ ਲੋਕੀ ਪਰਚੀਆਂ ਲਾ ਕੇ ਸੱਜਲ ਖਰਾਬੀ ਹੋ ਰਹੀ ਆ ਉਹਨਾਂ ਦੀ ਉਹਨਾਂ ਨੂੰ ਕੱਲ੍ਹ ਤੇ ਮਿਲਣੀ ਚਾਹੀਦੀ ਆ ਬਈ ਤੇ ਨਹੀਂ ਜਣਾ ਕਿ ਉਹ ਨਹੀਂ ਮਿਲਦੀ ਇਹਨਾਂ ਨੂੰ ਬਿਜਲੀ ਕੱਲ੍ਹ ਤੋਂ ਨਹੀਂ ਮਿਲੀ ਉਹਦੇ ਬਾਰੇ ਜੋ ਇੰਸਪੈਕਟਰ ਨੇ ਕੱਲ੍ਹ ਕਵੰਡੀ ਆ ਉਹ ਆ ਰਾ ਜ਼ਿੰਮੇਵਾਰ ਆ ਉਹ ਕਣਕ ਲੈ ਆ ਕੇ ਦੇਣਾ ਲੋਕਾਂ ਨੂੰ ਕੱਲ੍ਹ ਕੇ ਦੇਈ ਆ ਤੇ ਜਿਹੜੀ ਕੱਲ੍ਹ ਕਵੰਡੀ ਆ ਰਹੀ ਆ ਇੰਸਪੈਕਟਰ ਨੂੰ ਦੱਸਦੇ ਉਹ ਬੜੀ ਹਾਂ ਅਸੀਂ ਇੰਸਪੈਕਟਰ ਨਾਲ ਇੱਕ ਬਰਮੀ ਦਾ ਤਾਹਾਨੂੰ ਆਪਣੇ ਮਹਿਕਮੇ ਵਾਲਾ ਇੱਕ ਹੋਰ ਕਿਤੇ ਕੋਈ ਕੱਲ੍ਹ ਕਵੰਡੋ ਇੱਕ ਕਰਦੇ ਇਹਦੇ ਵਿੱਚ ਕਣਕ ਵਿੱਚ ਕੋਈ ਘਾਟਾ ਵੱਧ ਹੋਏ ਨਾ ਜਾਂ ਕਣਕ ਦਾ ਉਹ ਆ ਹੀ ਜ਼ਿੰਮੇਵਾਰ ਆ आज जिम्मेवारਹੀਂ। देखो ਜਿਹੜਾ ਜੋੜਾ ਛਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜੰਟ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋ 32 ਦੇ ਆਸ-પાસ ਪਿੰਡ ਨੇ। ਤੇ ਉਹਦੇ ਵਿੱਚ ਕੀ ਹੋਇਆ ਕਿ ਪਿਛਲੇ तकरीबन ਨਾ 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦੋਂ ਮੈਂ ਇੱਥੇ ਆਇਆ ਦਾ ਪਹਿਲੇ ਤੋਂ ਵੀ तकरीबन ਘਟ ਆ ਰਹੀ ਸੀ। ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟਿਟੀ ਜਿਹੜੀ ਕਣਕ ਘੱਟ ਭੇਜਦੇ ਨੇ। ਜਾਂ ਤੇ ਉਥੇ ਗੱਡੀਆਂ ਦੇ ਬੀੜ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ ਤੇ ਜਾਂ ਉਥੇ ਜਿਹੜੇ ਬੈਗੇਜ ਨੇ ਉਹ ਘਟਾ ਦਿੰਦੇ ਨੇ। ਤੋਂ ਹਰ ਵਾਰੀ ਇਹਨਾਂ ਨੂੰ ਇਹ ਲਿਖੀ ਤੀ ਦੇਣੇ ਆ ਡੀਐਫਐਸ ਨੂੰ ਬਗਾਦਾ ਦਿੱਤਾ ਉਹ ਵੀ ਇਹਨਾਂ ਬਕਾਇਆ ਸਾਡਾ ਰਿਲੀਜ਼ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਤ ਹੈਗੇ ਇਨਸੀਡੈਂਟ ਇਹਨਾਂ ਨੇ ਕਿ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰ ਮੈਨੂੰ ਕੋਈ ਇਨਟੀਮੇਸ਼ਨ ਨਹੀਂ ਹੁੰਦੀ। ਤੇ ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲੱਦ ਲੱਦ ਭੇਜ ਜੰਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੇ ਉਹਨੂੰ 50 ਕੁਆਂਟਲ ਪਾਉਂਡ ਦੇਣੇ ਨੇ 45 ਕੁਆਂਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਹੈ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪੁਰਾਣੀ ਕਰਨ ਕ ਮੰਗਣ ਦੇ ਲੋਕਾਂ ਦੇ ਹੱਥਾਂ ਤੇ ਪਕੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣ ਕੈਚਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡੀਪੋ ਹੌੜਾ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੀ ਦੀ ਕਿ ਸਾਡੀ ਜਿਹੜੀ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੀਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀਐਫਐਸਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਰਿਹਾ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰੈਡਿਓ ਹੋਇਆ ਦਾ ਕਿ ਕਮੀ ਪੇਸ਼ੀ ਪਾਈ ਗਈ ਤੋਂ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਉਹ ਆਪੇ ਜਿਹੜੀ ਸਾਡੇ ਡਿਪੋਆਂ ਦੀ ਕਣਕ ਨੂੰ ਭੇਜਣ ਲਈ ਨੇ ਦੇ ਤੇ ਇਹ ਭੇਜਦੇ ਨੇ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵਾਦ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈ ਕਿਉਂਕਿ ਮੈਂ ਇਹਨਾਂ ਦੇ ਬਕਾਇਆ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕ ਉਹਨਾਂ ਦੀ ਜਾਣ ਕਹਿੰਦੇ ਨੇ ਇਹ ਬਸ ਇਹ ਜੇ ਅੱਜ ਬਕਾਇਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ